ਬਟਾਲਾ ਤੋਂ ਇਸ ਵੇਲੇ ਦੀ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਬਟਾਲਾ ਦੇ ਐਸਡੀਐਮ ਕਮ ਕਮਿਸ਼ਨਰ ਨਗਰ ਕੌਂਸਲ ਬਟਾਲਾ ਵਿਕਰਮਜੀਤ ਸਿੰਘ ਪਾਂਦੇ ਦੀ ਰਿਹਾਇਸ਼ ਤੇ ਵਿਜੀਲੈਂਸ ਦੀ ਰੇਡ ਵੱਜੀ ਹੈ। ਤਾਂ ਨਕਦੀ ਮਿਲਣ ਦੀ ਖਬਰ ਹੈ। ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਕਿ ਲੱਖਾਂ ਦੀ ਨਕਦੀ ਇੱਥੇ ਬਰਾਮਦ ਹੋ ਸਕਦੀ ਹੈ। ਤਾਂ ਛਾਪੇਮਾਰੀ ਪੂਰੀ ਕਰਨ ਤੋਂ ਬਾਅਦ ਅਧਿਕਾਰੀ ਐਸਡੀਐਮ ਬਟਾਲਾ ਨੂੰ ਆਪਣੇ ਨਾਲ ਲੈ ਕੇ ਗਏ ਨੇ। ਤਾਂ ਵੱਡੀ ਖਬਰ ਦੱਸ ਦਈਏ ਕਿ ਜਿੱਥੇ ਬਟਾਲਾ ਦੇ ਐਸਡੀਐਮ ਕਮ ਕਮਿਸ਼ਨਰ ਨਗਰ ਕੌਂਸਲ ਬਟਾਲਾ ਵਿਕਰਮਜੀਤ ਸਿੰਘ ਪਾਂਦੇ ਦੀ ਰਿਹਾਇਸ਼ ਦੇ ਉੱਤੇ ਵਿਜੀਲੈਂਸ ਦੇ ਵੱਲੋਂ ਛਾਪਾ ਮਾਰਿਆ ਗਿਆ। ਤਾਂ ਕਾਫੀ ਦੇਰ ਤੱਕ ਇਹ ਜਿਹੜੀ ਰੇਡ ਹੈ ਉਹ ਚੱਲਦੀ ਰਹੀ ਹੈ ਤੇ ਸੂਤਰਾਂ ਤੋਂ ਇਹ ਖਬਰ ਮਿਲ ਰਹੀ ਹੈ ਕਿ ਲੱਖਾਂ ਦੀ ਨਕਦੀ ਇੱਥੇ ਬਰਾਮਦ ਹੋ ਸਕਦੀ ਹੈ। ਤੇ ਉਧਰ ਛਾਪੇਮਾਰੀ ਤੋਂ ਬਾਅਦ ਜਿੱਥੇ ਟੀਮ ਜਿਹੜੀ ਆ ਉਹ ਬਟਾਲਾ ਦੇ ਐਸਡੀਐਮ ਨੂੰ ਨਾਲ ਲੈ ਕੇ ਗਈ ਹੈ। ਹਾਲਾਂਕਿ ਕਿਸ ਮਾਮਲੇ ਦੇ ਵਿੱਚ ਰੇਡ ਕੀਤੀ ਗਈ ਹੈ, ਫਿਲਹਾਲ ਇਸ ਨੂੰ ਲੈ ਕੇ ਪੁਖਤਾ ਜਾਣਕਾਰੀ ਸਾਹਮਣੇ ਨਹੀਂ ਆ ਰਹੀ, ਪਰ ਦੱਸਿਆ ਜਾ ਰਿਹਾ ਹੈ ਕਿ ਬਟਾਲਾ ਦੇ ਐਸਡੀਐਮ ਕਮ ਕਮਿਸ਼ਨਰ ਨਗਰ ਕੌਂਸਲ ਬਟਾਲਾ ਵਿਕਰਮਜੀਤ ਸਿੰਘ ਪਾਂਦੇ ਤੇ ਵਿਜੀਲੈਂਸ ਪਰ ਦੱਸਿਆ ਜਾ ਰਿਹਾ ਹੈ ਕਿ ਬਟਾਲਾ ਦੇ ਐਸਡੀਐਮ ਕਮ ਕਮਿਸ਼ਨਰ ਨਗਰ ਕੌਂਸਲ ਬਟਾਲਾ ਵਿਕਰਮਜੀਤ ਸਿੰਘ ਪਾਂਦੇ ਦੀ ਰਿਹਾਇਸ਼ ਦੇ ਉੱਤੇ ਵਿਜੀਲੈਂਸ ਦੇ ਵੱਲੋਂ ਦਬਿਸ਼ ਕੀਤੀ ਗਈ ਹੈ ਤੇ ਲੱਖਾਂ ਦੀ ਨਕਦੀ ਬਰਾਮਦ ਕੀਤੀ ਗਈ ਹੈ।